ਫਗਵਾੜਾ ਦੇ ਪਿੰਡ ਛੇੜੂ ਵਿਖੇ ਦਿਨ ਦਿਹਾੜੇ 6 ਲੁਟੇਰਿਆਂ ਨੇ ਮਨੀ ਚੈਂਜਰ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ 60000 ਰੁਪਏ ਅਤੇ 2 ਮੋਬਾਈਲ ਲੁੱਟ ਕੇ ਹੋ ਗਏ ਫਰਾਰ ਦਸਨ ਮੁਤਾਬਕ 5 ਵਿਅਕਤੀਆਂ ਸਮੇਤ ਇੱਕ ਲੜਕੀ ਵੀ ਸੀ ਇਸ ਲੁੱਟਖੋ ਵਿੱਚ ਸ਼ਾਮਿਲ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਫਗਵਾੜਾ ਤੋਂ ਦਰਵਾਪਾ ਮੀਡੀਆ 8 ਲਈ ਵਿਕਾਸ ਮਨੀ ਦੀ ਰਿਪੋਰਟ ਕੀ ਨਾਮ ਆਪਣਾ? ਮੇਰਾ ਨਾਮ ਤਾਂ ਭਾਵੇਂ ਹੈ। ਤਾਂ ਭਾਜੀ ਕਿਹੜੀ ਜਗ੍ਹਾ ਦੀ ਦੁਕਾਨ ਜਿਹੜੀ ਹੋਣੀ? ਜਰੂਰੀ ਹੈ। ਕੀ ਮਾਮਲਾ ਹੋਇਆ ਸਾਰਾ? ਤੁਹਾਨੂੰ ਲੁੱਟਖੁਟ ਹੋਈ ਏ? ਜੀ। ਪੰਜ-ਛੇ ਬੰਦੇ ਆਏ ਐ ਕੁੜੀ ਸੀ ਵਿੱਚ ਮੂੰਹ ਬੰਨ੍ਹੇ ਹੋ ਸਾਰਿਆਂ ਨੇ। ਅੱਛਾ ਜੀ। ਹਾਂ ਜੀ। ਉਹ ਸਭ ਲੁੱਟ ਕੇ ਲੈ ਗਏ। ਔਰ ਨਾਲੇ ਦੁਕਾਨ ਕੈਬਨੇ ਵੀ ਤੋੜ ਗਏ ਯਾਰ। ਕੰਪਿਊਟਰ ਵੀ ਤੋੜ ਗਏ, ਪੈਸੇ ਵੀ ਜਿਹੜਾ ਬਟੂ ਉਹ ਸਭ ਕੁਝ ਲੈ ਗਏ। ਕਿੰਨੇ ਵਜੇ ਦਾ ਸਮਾਂ ਸੀ? ਕਿੰਨੇ ਵਜੇ ਦੀ ਗੱਲ ਹੈ? ਹਾਂ ਜੀ। ਆਪ ਦਾ ਆਪਣੇ ਪਹਿਲਾਂ 10 ਮਿੰਟ ਪਹਿਲਾਂ ਦੀ ਗੱਲ ਹੈ। ਕਿੰਨੇ ਟਾਈਮ ਹੋਇਆ? ਦੇਖੋ। ਹੁਣ ਕਿੰਨਾ ਟ

ਕਿੰਨੇ ਸਾਲ ਪੁਰਾਣੀ ਦੁਕਾਨ ਆਪਣੀ ਹੈ? ਹਾਂਜੀ। ਕਿੰਨੇ ਸਾਲ ਪੁਰਾਣੀ ਦੁਕਾਨ ਹੈ? 25 ਸਾਲ। ਕਿਹੜੀ ਜਗ੍ਹਾ ਦੁਕਾਨ ਹੈ? ਚੇੜੂ। ਚੇੜੂ। ਅੱਛਾ। ਤੂੰ ਪੁਲਿਸ ਨੂੰ ਕੋਈ ਸੂchnਾ ਦਿੱਤੀ ਐ ਸਬਾਰੇ ਤੁਸੀਂ? ਨਹੀਂ ਹੁਣ ਦੰਗਾ ਇਹ ਸੂchnਾ। ਅੱਛੀ ਭਗਵੇਂ ਲਵਾ। ਕਿਸ ਨਾਲ ਕੋਈ ਦੁਸ਼ਮਣੀ ਹੋ ਰਹੀ ਤਾਂ ਨਹੀਂ ਹੈਗੀ? ਨਹੀਂ ਦੁਸ਼ਮਣੀ ਤਾਂ ਕੋਈ ਨਹੀਂ ਹੈ ਜੀ ਇਸ ਨਾਲ। ਕੋਈ ਸ਼ੱਕ ਵਗੈਰਾ ਹੈ ਕਿਸੇ ਤੇ? ਨਹੀਂ। ਜਿਹੜੇ ਬੰਦੇ ਆਏ ਸੀ ਇਹਨਾਂ ਚ ਕੋਈ ਪਛਾਣ ਨਹੀਂ ਆ ਤੇ ਮੇਰੇ ਮੁੰਡਾ ਮੇਰੇ ਪੈਰ ਉੱਠ ਕੇ ਲੈ ਗਿਆ। ਕਦੋਂ ਦੀ ਗੱਲ? ਹੋ ਗਏ। ਹਾਂ? ਦੋ ਟਾਈਮ ਮਹੀਨੇ। ਹੋ ਗਏ ਜੀ ਪੀਡੀਪੀ ਹੀ ਹੋ ਗਏ। ਚਲ ਉਹ ਲੋਟ ਖਲਾ ਗਿਆ ਚਲ ਕਿਥੋਂ ਦਾ ਇਕ ਪਿੰਡ ਜਿਹੜਾ ਦਾ ਅੱਛਾ ਤੇ ਤੁਸੀਂ ਫਿਰ ਉਸ ਦੀ ਕੋਈ ਸੂਚਨਾ ਪੁਲਿਸ ਨੂੰ ਦਿੱਤੀ ਨਹੀਂ ਸੀ ਉਹ ਤੁਮ ਉਹ 30% ਕਵਸਟ ਨੇ ਦਿੱਤਾ ਲਿਖਤੀ ਦਰਖਾਸਤ ਦਿੱਤੀ ਸੀ ਤੁਸੀਂ ਹਾਂ ਦਰਖਾਸਤ ਲਿਖ ਕੇ ਦਿੱਤੀ ਸੀ ਹਾਂਜੀ ਅੱਛਾ ਤੇ ਹੁਣ ਤੁਹਾਨੂੰ ਕਿਸ ਦਾ ਸ਼ੱਕ ਹੈਗਾ ਹੁਣ ਤਾਂ ਹੁਣ ਕੀ ਪਤਾ ਜੀ ਕਿਹਨੇ ਬੰਦੇ ਭੇਜੇ ਆ ਅੱਛਾ ਜਿਹੜੇ ਬੰਦੇ ਆਏ ਸੀ ਉਹਨਾਂ ਦੀ ਕੋਈ ਮੂੰਹ ਬੰਨੇ ਸੀ ਮੋਨੇ ਸੀ ਜਾਂ ਸਿਰ ਤੇ ਕੋਈ ਬੰਨੇ ਹੋਏ ਪਰਨਾ ਵਗੈਰਾ ਆ ਰਹੇ ਸੀਗੇ ਸੌਰੀ ਹਾਂਜੀ ਅੱਛਾ ਤੋ ਹੋਰ ਵੀ ਇੱਥੇ ਕੋਈ ਲੁੱਟਕਾਉਂਦੀ ਐ ਇਸ ਇਲਾਕੇ ਵਿੱਚ ਇਦਾਂ ਦੀ ਪਹਿਲਾਂ ਬਹੁਤ ਵਧੀਆ ਜੀ ਪਹਿਲਾਂ ਅੱਛਾ ਤੁਹਾਡੀ ਦੁਕਾਨ ਕਿੰਨੇ ਸਾਲ ਪੁਰਾਣੀ ਹੈਗੀ ਹੈ 25 ਸਾਲ ਪਿੰਡ ਤੁਹਾਡਾ ਕਿਹੜਾ ਹੈ ਇਹੀ ਹੈ ਛੇੜੋ ਇੱਥੇ ਰਹਿੰਦੇ ਤੁਸੀਂ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹਾਂਜੀ ਕੀ ਮੰਗ ਕਰਦੇ ਕੀ ਚਾਹੁੰਦੇ ਹਾਂ ਸਾਨੂੰ ਤੋਂ ਕਹਿੰਦੇ ਸੇਫਟੀ ਕਰੋ ਸਾਡੀ ਕੁਝ ਜੀ ਜੇ ਤੁਸੀਂ ਪਿਛਲੀ ਵਾਰ ਜੋ ਤਰਖਾਸ ਦਿੱਤੀ ਪੁਲਿਸ ਆਈ ਨਹੀਂ ਸੀ ਨਹੀਂ ਨਹੀਂ ਤੁਸੀਂ ਕੋਈ ਉਹਦੀ ਪੈਰਵਾਈ ਨਹੀਂ ਕੀਤੀ ਉੱਪਰ ਪਹੁੰਚ ਰਹੀ ਉਹ ਗਾ ਦੌੜ ਦੂਸਰੀ ਵਾਰ ਤਾਂ ਨਵੀਂ ਪਾਣਾ ਬਾਪਰ ਗਿਆ ਅੱਛਾ ਹਾਂ ਤੋ ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਤੋਂ ਪ੍ਰਸ਼ਾਸਨ ਤੋਂ ਹਾਂਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਉਹੀ ਮੰਗ ਕਰਦੇ ਆ ਸਾਨੂੰ ਇਨਸਾਫ ਨਾ ਤਾ ਜਾਵੇ ਕਿੰਦਾ ਬੰਦਾ ਕੰਮ ਕਰੂਗਾ ਕੱਲੀ ਤੁਹਾਡੀ ਦੁਕਾਨ ਤੇ ਇੰਨੀ ਲੁੱਟ ਗਈ ਹੁੰਦੀ ਏ ਜਾਂ ਪਹਿਲਾਂ ਹੋਰ ਵੀ ਤੇ ਹੋਈ ਇੱਥੇ ਹੋ ਤਾਂ ਮਾੜੀ ਮੋੜੀ ਨਾ ਦੁਕਾਨ ਮੇਰੀ ਤੇ ਹੋਈ ਦੋ ਵਾਰ ਜੋ ਲੱਖ ਜਮ ਵਿੱਚ ਨਸ਼ੇੜਨੀ ਛੁੜੀ ਕਿੰਨੇ ਕਹੇ ਇੱਥੇ ਕੋਈ ਜਾਣਕਾਰੀ ਦੇ ਸਕਦਾ ਅੱਛਾ ਚਿੱਟਾ-ਚੁੱਟਾ ਪੀਂਦੇ ਹਾਂਜੀ ਹਾਂ ਜੀ ਹਰ ਵਸ ਮੌਕੇ ਤੇ ਪੁੱਛਿਆ ਕੀ ਮਾਮਲਾ ਸਰ ਮੈਨੂੰ ਵਿੱਚ ਇਨਫੋਰਮੇਸ਼ਨ ਗਈ ਸੀ ਪਿੰਡੋਂ ਜੀ ਇੱਥੇ ਲੁੱਟ ਖੋਈ ਆ ਧਰਪਾਲਾ ਇਹ ਦੂਜੀ ਵਾਰ ਹੋ ਗਈ ਡੇਢ ਦੋ ਮਹੀਨੇ ਵਿੱਚ ਅੱਛਾ ਤੇ ਜਿਹੜੇ ਕਰਨਾਲੇ ਆ ਉਹ ਉਲਟ ਸਾਨੂੰ ਸੱਤਾ ਬੰਦਾ ਸੱਤਾ ਬੰਦਾਂ ਨੂੰ ਪਿੰਡ ਦੇ ਅਨੁਸਾਰੇ ਖਿਲਾਫ ਰਿਪੋਰਟ ਕਰਕੇ ਬੈਠੇ ਅੱਛਾ ਜੀ ਮੇਰੇ ਕੋਲ ਪੇਪਰ ਹੈ ਮੈਂ ਸੱਚੇ ਸਾਹ ਦੀ ਵੀਡੀਓ ਕਰ ਰਹਾ ਉਹਨੂੰ ਦਿਖਾਵਾਂ ਕਿਸ ਚੀਜ਼ ਦੇ ਪੇਪਰ ਹੈ ਜੀ ਇਹ ਇਹ ਹਿਊਮਨ ਰਾਈਟਸ ਨੂੰ ਲਿਖੀ ਗਈ ਐਪਲੀਕੇਸ਼ਨ ਜੀ ਜਿਨ੍ਹਾਂ ਨੂੰ ਲੁੱਟਿਆ ਹੋਇਆ ਜਿਹਨੂੰ ਸੱਟਾਂ ਮਾਰੀਆਂ ਉਹਨਾਂ ਦੇ ਉਲਟ ਲਿਖੀ ਗਈ ਹੈ ਕਿ ਉਹਨਾਂ ਦੇ ਨਾਲ ਉਲਟ ਹੋਇਆ ਹੈ ਤੁਹਾਨੂੰ ਮੈਂ ਲੰਮੀ ਕਹਾਣੀ ਆ ਸੱਚ ਸੋ ਆ ਰਹੇ ਆ ਜੀ ਉਹ ਦੱਸਣਾ ਚਾਹ ਰਿਹਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਇੱਥੇ ਲੁੱਟ ਹੋ ਗਈ ਹੈ ਤੈਨੂੰ ਫੋਨ ਆ ਪਿੰਡੋਂ ਅੱਛਾ ਤਾਂ ਚੋਂ ਹਮ ਓਕੇ ਦਾ ਅੱਛਾ ਜੀ ਫੋਨ ਗਿਆ ਤੇ ਮੈਂ ਆਇਆ ਤੇ ਮੈਂ ਜਿਹੜਾ ਇੱਥੇ ਅਫੀਸ਼ਲ ਐਸਐਚਓ ਪਹਿਲਾਂ ਸਤ ਕਹੋ ਜੀ ਤੁਹਾਨੂੰ ਫੋਨ ਕੀਤਾ ਉਹ ਕਬੂਤਲੇ ਸੀਗਾ ਅੱਛਾ ਤੇ ਮੈਂ ਐਸਐਚਓ ਤੋਂ ਫੋਨ ਕੀਤਾ ਉਹ ਫੋਰਚ ਸੀਗੇ ਜੀ ਚਲੋ ਐਨੀ ਵੀ ਮੈਨੂੰ ਫੋਨ ਆਈ ਜਾਂਦੇ ਨੇ ਪਰ ਥੋੜੇ ਬਿਜ਼ੀ ਆ ਰਹੇ ਆ ਇਹ ਸਾਰੀ ਗੱਲ ਉਹ ਦੱਸ ਦੇਣਾ ਉਹਨਾਂ ਨੂੰ ਸਾਨੂੰ ਪਤਾ ਹੈ ਕਿ ਇਹਨਾਂ ਕੀ ਕੀਤਾ ਉਹਨਾਂ ਸਾਰਾ ਪਤਾ ਸਰਪੰਚ ਜੀ ਦੁਕਾਨ ਦੇ ਜਿਹੜੇ ਮਾਲਕਾਂ ਕੇ ਨਾਲ ਗੱਲਵਾ ਕੀਤੀ ਸੀ ਕਹਿੰਦੇ ਸਾਡੀ ਦੁਕਾਨ ਤੇ ਪਹਿਲਾਂ ਵੀ ਲੁੱਟਖੋਈ ਹੋਈ ਯਾਰ ਉਹ ਪੁਲਿਸ ਨੇ ਪਹਿਲਾਂ ਵੀ ਸੀ ਲਿਖਤੀ ਤਰਖਾਸ ਦਿੱਤੀ ਸੀ ਪਰ ਉਹ ਸਾਡੀ ਕੋਈ ਜਿਹੜੀ ਪੈਰਵਾਹੀ ਨਹੀਂ ਹੋਈ ਹੁਣ ਤੁਹਾਡੇ ਵੱਲੋਂ ਫਿਰ ਪੁਲਿਸ ਨੂੰ ਫੋਨ ਕੀਤਾ ਗਿਆ ਹਜੇ ਤੱਕ ਮੈਨੂੰ ਲੱਗਦਾ ਮੀਡੀਆ ਦੇ ਇੱਥੇ ਖੜੇ ਨੂੰ ਡੇਢ ਘੰਟਾ ਹੋ ਗਿਆ ਹਜੇ ਤੱਕ ਕੋਈ ਪੁਲਿਸ ਦਾ ਕੋਈ ਵੀ ਕਰਮਚਾਰੀ ਮੈਨੂੰ ਵੀ ਹੋ ਗਿਆ ਜੀ ਆਪਾਂ ਲੜੀ ਕੇ ਦਰਦੇ ਪੁਲਿਸ ਨੂੰ ਕੁਝ ਕਰ ਸਕਦੇ ਸੋ ਕੀ ਲੱਗਦਾ ਹੈ ਜਿਹੀ ਅਣਗਹਿਲੀਆਂ ਕਰਕੇ ਇਸ ਤਰ੍ਹਾਂ ਦੀ ਉਹਨਾਂ ਦੇ ਰੈਸਟ ਕੋਈ ਪਈ ਨਹੀਂ ਜੀ ਉਹਨਾਂ ਦੇ ਪਹਿਲਾਂ ਰੈਸਟ ਪਈ ਨਹੀਂ ਉਲਟਾ ਸਾਡੇ ਦੇ ਪਰਚਾ ਉਹ ਦੂਏ ਤੇ ਕੰਪਲੀਟ ਕਰ ਸਾਡੇ ਵੱਲੋਂ ਹੁਣੀ ਛਿੜੀ ਚੌਕੀ ਨੂੰ ਫੋਨ ਕੀਤਾ ਗਿਆ ਸੀ ਉਹ ਕਹਿੰਦੇ ਏਰੀਆ ਸਦਰ ਵਿੱਚ ਪੈਂਦਾ ਹੈ ਉਹ ਤੇ ਲੋ ਉਹਨਾਂ ਦਾ ਆਪਣਾ ਕੋਈ ਹੋਊਗਾ ਕੋਈ ਜਾਣਕਾਰੀ ਦੇਵੋ ਕਿੰਨਾ ਕੀ ਨੁਕਸਾਨ ਹੋਇਆ ਕੀ ਕੀ ਲੱਗ ਗਿਆ ਤੇ ਇਹਨਾਂ ਦਾ ਹੋਇਆ ਨੁਕਸਾਨ ਹੀ ਦੱਸੋ ਜੀ 65000 ਰੁਪਏ ਕੇ ਚਲ ਗਿਆ ਦੋ ਮੋਬਾਈਲ ਚਲ ਗਏ ਬਾਕੀ ਕਹਾਂ ਵੇ ਦਾ ਬਾਕਸਾ ਜਿ ਲੈ ਗਿਆ ਸੂਸਪਾਸੇ ਆਸ-ਪਾਸ ਕੈਮਰੇ ਦੇ ਬਾਰੇ ਕੋਈ ਖੁਲਾਸਾ ਨਹੀਂ ਹੋ ਸਕਦਾ ਕੋਈ ਹੈਗੇ ਆ ਡਾਕਟਰ ਸਾਰੇ ਤੋੜ ਗਏ ਆ ਜੀ ਤੋ ਲੋੜ ਦੇ ਹੈਗੇ ਕੈਮਰੇ ਲੱਗ ਮੇਰਾ ਬਟੂਆ ਕਾਲ ਲੈ ਸੁੱਕੀ ਆ ਸਾਨੂੰ ਪਤਾ ਹੈ ਕੈਮਰੇ ਨਾ ਵੀ ਹੁਣ ਸਾਨੂੰ ਸਾਰਾ ਪਤਾ ਸਾਰਾ ਪਿੰਡ ਦੇ ਵਹੀ ਦਊਗਾ ਐਂ ਕਿਧਰ ਪਿੰਡ ਬੋਲਦਾ ਰੋਣਾ ਨਹੀਂ ਕੋਈ ਜਿਆਦਾ ਸੋ ਵਾਰਦਾ ਤੂੰ ਦੂਜੀ ਵਾਰ ਅੰਜਾਮ ਵਾਰਦਾ ਦੂਜੀ ਵਾਰ ਅੰਜਾਮ ਦਿੱਤਾ ਗਿਆ ਕਿਰਾਂਕ ਪ੍ਰਸ਼ਾਸਨ ਦੀ ਕਿਧਰ ਢਿੱਲੀ ਕਾਰਗੋ ਜਾਰੀ ਹੈ ਦੂਜੀ ਵਾਰ ਨਹੀਂ ਦੂਜੀ ਵਾਰ ਤਿੰਨ ਬੰਦੇ ਨੇ ਦੂਜੀ ਤੀਜੀ ਵਾਰ ਸਰ ਇਹਦੀ ਗੱਲ ਕਰ ਰਹੇ ਆਪਾਂ ਜੀ ਅੱਧੇ ਪਿੰਡਾਂ ਨਾਲ ਰੋਜ਼ ਹੁੰਦੀ ਹੈ ਬਾਤ ਜੀ ਤੁਹਾਡੇ ਕਹਿੰਦੇ ਵਗੋ ਇਲਾਕੇ ਵਿੱਚ ਕੋਈ ਨਸ਼ੇੜੀ ਵਗੈਰਾ ਜੀ ਕੌਣ ਹੈ ਨਾ ਤੁਹਾਨੂੰ ਮਰਨਾ ਵੀ ਹੋ ਸਕਦੀ ਆ ਉਹਨਾਂ ਨੂੰ ਪਤਾ ਲੱਗ ਗਿਆ ਮੈਂ ਇੱਥੇ ਕ ਅਰਦਈ ਜੀ ਸੋ ਇਹ ਨਾ ਬੰਦਿਆਂ ਦੇ ਖਿਲਾਫ ਕੋਈ ਪਹਿਲਾਂ ਦਰਖਾਸਤਾਂ ਮਰਨ ਗਈਆਂ ਲੋਕਾਂ ਵੱਲੋਂ ਦਰਖਾਸਤਾਂ ਸੁਣੋ ਕਿ ਜੇਲਾ ਕਰ ਚੁੱਕੇ ਕੇਸ ਚੱਲਦੇ ਕਾਰਵਾਈ ਨਾ ਹੋਣ ਦੇ ਕਰਨ ਜਿਹੜੀ ਕੀ ਹੈ ਕੋਈ ਨਹੀਂ ਹੋਣੀ ਹੁਣ ਐਸਐਚਓ ਨਵੇਂ ਆਏ ਆ ਜੀ ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦਾ ਕਿੰਨਾ ਕੀਤਾ ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਜਾਂ ਕੋਈ ਮੰਗ ਕਰਦੇ ਇਸ ਵਾਪਸ ਕਰਨੀ ਆ ਉਹ ਤਾਂ ਕੀ ਕਹਣਾ ਚਾਹੁੰਦੇ ਦਿਨ ਦਿਹਾੜੇ ਦਾ ਲੁੱਟਾ ਖੋਹਣਾ ਪੀਆ ਸਾਡੇ ਖੇਤੋਂ ਸਾਡੀ ਸਰਕਾਰ ਦੀ ਫਿਚੀ ਨਹੀਂ ਸਾਡੀ ਆਮ ਆਦਮੀ ਪਾਰਟੀ ਵੀ ਤੁਰੀ ਫਰ ਦੇ ਲੀਡਰ ਬਣ ਕੇ ਜੀ ਦੁਪਹਿਰ ਨੂੰ ਪਿੰਡ ਦੇ ਗੱਬੇ ਵਾਰਦਾਤ ਹੁੰਦੀ ਆ ਕੋਸ਼ਿ ਕੋਈ ਐਕਸੀਡੈਂਟ ਨਹੀਂ ਹੁੰਦਾ ਫਿਰ ਸਾਡਾ ਸਾਡਾ ਸਰਕਾਰ ਤੇ ਕੀ ਬਣਦਾ ਕਰ ਲੋ ਕਲੀਤਨਵਤ